ਹਾਂਜੀ, ਆਹ ਦੇਖੋ ਜੀ ਤੇਲ, ਆਹ ਲਗਾਤਾਰ ਕਮਾਲੂ ਦੇ ਵਿੱਚ ਮੀਂਹ ਹੋ ਮੀਂਹ ਪੈ ਰਿਹਾ ਜੀ ਪਰਸੋਂ ਤੋਂ। ਆਹ ਫੈਕਟਰੀ ਦਾ ਜਿੰਨਾ ਵੀ ਕਾਲਾ ਤੇਲ ਹੈ, ਜਿਹੜਾ ਜਿਹੜਾ ਨਾ ਖਤਮ ਹੋਣ ਵਾਲਾ ਹੈ, ਆਹ ਫੈਕਟਰੀ ਦੇ ਵਿੱਚ ਆ ਬਾਹਰ ਆਇਆ ਪਿਆ ਜੀ, ਦੇਖੋ।
ਆਹ ਦੇਖੋ, ਆਹ ਦੇਖੋ।
ਇਹ ਫੈਕਟਰੀ ਬਿਮਾਰੀਆਂ ਵੰਡ ਰਹੀ, ਕਿਸਾਨਾਂ ਦੀ ਫਸਲ ਵੀ ਜਾ ਸਕਦੀ ਹੈ ਨੁਕਸਾਨੀ। ਤਰਤਾਲੀ ਦਿਨਾਂ ਤੋਂ ਧਰਨਾ ਲਗਾਤਾਰ ਜਾਰੀ, ਪ੍ਰਦਰਸ਼ਨਕਾਰੀਆਂ ਨੇ ਸਰਕਾਰ ਘੇਰੀ। ਜੀ ਹਾਂ, ਤਰਤਾਲੀ ਦਿਨ, ਪਿਛਲੇ ਤਰਤਾਲੀ ਦਿਨਾਂ ਤੋਂ ਇੱਕ ਧਰਨਾ, ਇੱਕ ਸੰਘਰਸ਼ ਚੱਲ ਰਿਹਾ ਹੈ। ਮੁਜ਼ਾਹਰਾਕਾਰੀਆਂ ਦਾ ਰੋਸ ਵੱਧਦਾ ਜਾ ਰਿਹਾ ਹੈ, ਜਿਨ੍ਹਾਂ ਦਾ ਇਹ ਸਾਫ਼ ਤੌਰ ਤੇ ਕਹਿਣਾ ਹੈ ਕਿ ਉਹ ਕਿਸੇ ਵੀ ਕੀਮਤ ਤੇ ਲੋਕਾਂ ਦੀ ਸਿਹਤ ਨਾਲ ਹੋ ਰਹੇ ਖਿਲਵਾੜ ਨੂੰ ਅਤੇ ਉਹਨਾਂ ਦੀਆਂ ਫਸਲਾਂ ਦੇ ਹੋ ਰਹੇ ਨੁਕਸਾਨ ਨੂੰ ਬਰਦਾਸ਼ਤ ਨਹੀਂ ਕਰਨਗੇ ਤੇ ਨਾ ਹੀ ਬਰਦਾਸ਼ਤ ਕਰਨਗੇ ਸਰਕਾਰ ਤੇ ਪ੍ਰਸ਼ਾਸਨ ਦੀ ਧੱਕੇਸ਼ਾਹੀ। ਜੀ ਹਾਂ, Talwandi Sabo ਦੇ ਪਿੰਡ ਕਮਾਲੂ ਵਿੱਚ ਟਾਇਰ ਨੂੰ ਸਾੜ ਕੇ ਤੇਲ ਕੱਢਣ ਵਾਲੀ ਫੈਕਟਰੀ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ। ਪਿੰਡ ਦੇ ਲੋਕਾਂ ਦਾ ਇਲਜ਼ਾਮ ਹੈ ਕਿ ਨਾ ਸਿਰਫ ਇਸ ਫੈਕਟਰੀ ਨਾਲ ਵਾਤਾਵਰਣ ਦਾ ਨੁਕਸਾਨ ਹੋ ਰਿਹਾ ਹੈ, ਬਲਕਿ ਲੋਕਾਂ ਦੀ ਸਿਹਤ ਨੂੰ ਵੀ ਨੁਕਸਾਨ ਪਹੁੰਚ ਰਿਹਾ ਹੈ। ਲੋਕ ਕਈ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ ਅਤੇ ਬੀਤੇ ਦਿਨੀ ਪਏ ਮੀਂਹ ਤੋਂ ਬਾਅਦ ਕਥਿਤ ਤੌਰ ਤੇ ਫੈਕਟਰੀ ਦਾ ਜੋ ਦੂਸ਼ਿਤ ਪਾਣੀ ਉਹਨਾਂ ਦੇ ਖੇਤਾਂ ਵਿੱਚ ਆਇਆ ਹੈ, ਉਸ ਨਾਲ ਉਹਨਾਂ ਦੀਆਂ ਫਸਲਾਂ ਵੀ ਤਬਾਹ ਹੋਣ ਦਾ ਡਰ ਪੈਦਾ ਹੋ ਗਿਆ ਹੈ।
ਤਰਤਾਲੀ ਦਿਨ ਮੈਂ ਦਿਨ ਹੈ ਜੀ, ਅੱਜ ਹੋ ਗਏ ਹਾਂਜੀ।
ਤਰਤਾਲੀ ਦਿਨ ਹੋ ਗਏ, ਦੋ ਤਿੰਨ ਵਾਰੀ ਚੈਕਿੰਗ ਵੀ ਹੋ ਗਈ, ਕਿੱਥੇ ਜੇ ਪਹੁੰਚੀ ਹੈ ਗੱਲ? ਤੁਸੀਂ ਪਹਿਲਾਂ ਦੱਸਿਆ ਸੀ ਵੀ ਲੋਕਾਂ ਨੂੰ, ਸਾਡਿਆਂ ਨੂੰ ਜਿਹੜੀਆਂ ਸਕਿਨ ਦੀਆਂ ਬਿਮਾਰੀਆਂ ਜਾਂ ਕੈਂਸਰ ਦੀਆਂ ਬਿਮਾਰੀਆਂ ਨਾਲ ਲੋਕ ਨਜਿੱਠ ਰਹੇ ਆ, ਪਰ ਹੁਣ ਪਤਾ ਲੱਗਿਆ ਕਿ ਤੁਹਾਡੀਆਂ ਫਸਲਾਂ ਵੀ ਬਰਬਾਦ ਹੋ ਰਹੀਆਂ।
ਪੰਜਾਂ ਬੰਗਾਲ ਫਸਲਾਂ ਦੇਖੋ ਜਾਂ ਸਾਰੇ ਉੱਤੇ ਤੇਲ ਆ ਜਿਹੜਾ, ਸਾਰਾ ਪਾਣੀ ਤੇਲ ਆ, ਇੱਧਰ ਝੋਨੇ 'ਚ ਸਾਰਾ ਤੇਲ ਫਿਰਦਾ ਜੀ। ਆ ਸਾਰਾ ਜਿੰਨਾ ਵੀ ਇਹ ਇੱਕ ਐਸ ਮੀਂਹ ਦਾ ਨਹੀਂ ਜੀ, ਇਹ ਜਿੱਦਣ ਦੀ ਲੱਗੀ ਆ ਉਦਣ ਦੀ। ਇਹ ਤਾਂ ਹੁਣ ਤਾਂ ਬਹੁਤ ਘੱਟ ਆ ਕਿਉਂਕਿ ਬੰਦ ਪਈ ਤੋਂ ਮੀਂਹ ਪਿਆ, ਜਦੋਂ ਚੱਲਦੀ ਚ ਪੈਂਦਾ ਸੀ ਉਦੋਂ ਤਾਂ ਇੱਥੇ ਖੜੀ ਖੁੜੀ ਦੇ ਨਹੀਂ ਸੀ।
ਕੀ ਮੰਗ ਕਰਦੇ ਹੋ ਹੁਣ ਸਰਕਾਰ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਇਹਨੂੰ ਬੰਦ ਕੀਤਾ ਜਾਵੇ ਜੀ। ਜੇ ਨਾ ਬੰਦ ਕੀਤੂ ਤਾਂ ਕਰਨਗੇ ਤਾਂ ਅਸੀਂ ਬੈਠੇ ਆ ਜੀ ਫਿਰ ਇੱਥੇ।
ਇਹ ਬਾਈ ਜੀ ਜੋ ਲਗਾਤਾਰ ਕਮਾਲੂ ਪਿੰਡ ਦੇ ਵਿੱਚ ਬਾਰਿਸ਼ ਹੋ ਰਹੀ ਹੈ ਕੱਲ੍ਹ ਤੋਂ, ਉਹ ਬਾਰਿਸ਼ ਦੇ ਕਰਕੇ ਜਿੰਨਾ ਵੀ ਫੈਕਟਰੀ ਦੇ ਵਿੱਚ ਇੱਕ ਕਾਲਾ ਤੇਲ ਸੀ, ਕੋਈ ਵੀ ਮੰਨ ਲਓ ਕੈਮੀਕਲ ਹੈ, ਆਹ ਵਾਹਣ ਦੇ ਵਿੱਚ ਆਇਆ ਪਿਆ, ਤੁਸੀਂ ਦੇਖ ਲਓ ਜੀ ਖੁਦ। ਅਸੀਂ ਖੇਤੀਬਾੜੀ ਮਹਿਕਮੇ ਨੂੰ ਇਹ ਮੰਗ ਕਰਦੇ ਹਾਂ ਵੀ ਇੱਥੇ ਆ ਕੇ ਦੇਖਣ, ਆ ਮੁਆਵਜ਼ਾ ਦੇਣ ਵੀ ਫਸਲਾਂ ਦਾ ਕੀ ਨੁਕਸਾਨ ਹੋਈ ਜਾਂਦਾ ਜੀ।
ਕਾਰਨ ਜੀ ਰਾਤ ਜੋ ਬਾਰਿਸ਼ ਆਈ ਹੈ, ਇਹ ਫੈਕਟਰੀ ਦੇ ਗੇਟ ਦੇ ਅੰਦਰੋਂ ਨਿਕਲ ਕੇ ਪਾਣੀ ਕੁਛ ਤਾਂ ਪਹਿਲੀ ਸਾਈਡ, ਕੁਛ ਇਸ ਸਾਈਡ, ਇਹ ਨਰਮੇ ਦੇ ਵਿੱਚ ਆ ਵੜਿਆ। ਇਹ ਜੋ ਨਰਮੇ 'ਚ ਵੜਿਆ, ਰਾਤ ਨੂੰ ਤਾਂ ਅਸੀਂ ਇੱਥੇ ਮਤਲਬ ਲਮਕੀ ਗਏ, ਸਾਨੂੰ ਨਹੀਂ ਪਤਾ ਲੱਗਿਆ। ਸਵੇਰ ਜਦੋਂ ਅਸੀਂ ਆਏ ਇੱਥੇ ਦੇਖਿਆ ਕਿ ਤਾਂ ਇਹ ਬੂਝੇ ਜਿਹੜੇ ਮੁਰਝਾਏ ਪਏ ਸੀ, ਇਹਦੇ ਵਿੱਚ ਤੇਲ ਹੀ ਤੇਲ ਖੜਾ।
ਸਥਾਨਕ ਲੋਕਾਂ ਦੇ ਇਸ ਸੰਘਰਸ਼ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਵੀ ਸਾਥ ਮਿਲ ਰਿਹਾ ਹੈ। ਅਕਾਲੀ ਦਲ ਦੇ ਹਲਕਾ ਇੰਚਾਰਜ ਰਵੀਪ੍ਰੀਤ ਸਿੰਘ ਸਿੱਧੂ ਵੀ ਪਿੰਡ ਵਾਲਿਆਂ ਦੇ ਇਸ ਸੰਘਰਸ਼ ਵਿੱਚ ਉਹਨਾਂ ਦਾ ਸਾਥ ਦੇਣ ਪੁੱਜੇ ਅਤੇ ਉਸ ਮੌਕੇ ਉਹਨਾਂ ਵੱਲੋਂ ਸਰਕਾਰ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ।
ਫਸਲਾਂ ਮਰ ਰਹੀਆਂ ਨੇਗੀਆਂ, ਲੋਕਾਂ ਦੇ ਬਿਮਾਰੀਆਂ ਲੱਗ ਰਹੀਆਂ ਨੇਗੀਆਂ ਤੇ ਸਰਕਾਰ ਹੱਥ ਤੇ ਹੱਥ ਧਰੀ ਬੈਠੀ ਹੈਗੀ। ਤੁਸੀਂ ਮੈਨੂੰ ਦੱਸੋ, ਪੋਲਿਊਸ਼ਨ ਕੰਟਰੋਲ ਦੀ ਚੇਅਰਮੈਨ ਲਾਈ ਹੋਈ ਹੈਗੀ ਰੀਨਾ ਗੁਪਤਾ ਜੀ, ਦਿੱਲੀ ਤੋਂ ਆਈ ਹੈਗੀ। ਉਹਨੂੰ ਜਾ ਕੇ ਇੱਕ ਬੰਦਾ ਪਿੰਡ ਦਾ ਪੁੱਛ ਲੇ ਕਿ ਕਮਾਲੂ ਪਿੰਡ ਕਿੱਥੇ ਹੈ, ਉਹਨੂੰ ਇਹ ਨਹੀਂ ਪਤਾ ਹੋਣਾ। ਉਹਨੂੰ ਕੀ ਪਤਾ ਹੋਊਗਾ ਵੀ ਐਡੀ ਜ਼ਹਿਰੀਲੀ ਫੈਕਟਰੀ ਜਿਹੜੀ ਸ਼ਰੇਆਮ ਆਪਦਾ ਜਿਹੜਾ ਜ਼ਹਿਰ ਹੈਗਾ ਉਹ ਧਰਤੀ ਦੇ ਵਿੱਚ ਬੋਰਾਂ ਰਾਹੀਂ ਸਿੱਟੀ ਜਾਂਦੀ ਹੈਗੀ। ਸਾਰੇ ਇੱਥੋਂ ਦੇ ਜੀਵ ਜੰਤ ਮਰ ਗਏ ਨੇਗੇ, ਫਸਲਾਂ ਤੁਹਾਡੇ ਸਾਹਮਣੇ ਨੇਗੇ, ਆਹ ਤੇਲ ਪਾਣੀ ਦੇ ਉੱਤੇ ਫਿਰਦਾ ਹੈਗਾ। ਇਹ ਸਰਕਾਰੇ ਕਦੋਂ ਉੱਠੇਂਗੀ ਤੂੰ, ਕਦੋਂ ਜਾਗੇਂਗੀ ਤੂੰ? ਤੈਨੂੰ ਬਾਨਵੇਂ ਸੀਟਾਂ ਦੇ ਕੇ ਸਰਕਾਰ ਬਣਾਈ ਸੀਗੀ ਕਿਉਂਕਿ ਲੋਕ ਪੰਜਾਬ ਦੇ ਇਹ ਚਾਹੁੰਦੇ ਸੀ ਕਿ ਬਦਲਾਅ ਆਵੇ, ਇਹ ਬਦਲਾਅ ਆਇਆਗਾ।
ਦੱਸ ਦਈਏ ਕਿ ਪਿੰਡ ਦੇ ਲੋਕ ਪਿਛਲੇ ਤਰਤਾਲੀ ਦਿਨਾਂ ਤੋਂ ਲਗਾਤਾਰ ਸੰਘਰਸ਼ ਕਰ ਰਹੇ ਨੇ, ਰੋਸ ਮੁਜ਼ਾਹਰਾ ਕਰ ਰਹੇ ਨੇ। ਮੰਗ ਇੱਕੋ ਹੈ ਕਿ ਇਸ ਫੈਕਟਰੀ ਨੂੰ ਬੰਦ ਕੀਤਾ ਜਾਏ। ਬੀਤੇ ਦਿਨਾਂ ਦੌਰਾਨ ਕਈ ਵਾਰ ਪੁਲਿਸ ਪ੍ਰਸ਼ਾਸਨ ਅਤੇ ਮੁਜ਼ਾਹਰਾਕਾਰੀ ਆਮੋ ਸਾਹਮਣੇ ਵੀ ਹੋਏ, ਪਰ ਮੁਜ਼ਾਹਰਾਕਾਰੀ ਹਾਲੇ ਵੀ ਲਗਾਤਾਰ ਡਟੇ ਹੋਏ ਨੇ, ਕਿਉਂਕਿ ਇਹਨਾਂ ਦਾ ਆਖਣਾ ਹੈ ਕਿ ਇੱਥੇ ਸਵਾਲ ਉਹਨਾਂ ਦੀਆਂ ਨਸਲਾਂ ਤੇ ਫਸਲਾਂ ਦਾ ਹੈ ਅਤੇ ਇਹ ਸੰਘਰਸ਼ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਫੈਕਟਰੀ ਬੰਦ ਨਹੀਂ ਹੋ ਜਾਂਦੀ। Talwandisabo ਤੋਂ ਮਨੀਸ਼ ਗਰਗ, PTC news.